ਨਟੇਸ ਦੇਸ ਦੇਸ ਕੇ ਅਨੇਕ ਗੀਤ ਗਾਵਹੀ। ਦੇਸ਼ਾਂ ਦੇਸ਼ਾਂ ਦੇ ਨਟ ਰਾਜ ਆਏ ਜੋ ਅਨੇਕ ਗੀਤ ਗਾਉਂਦੇ ਸਨ। ਅਨੰਤ ਦਾਨ ਮਾਨ ਲੈ ਵਿਸੇਖ ਸੋਭ ਪਾਵਹੀ। ਰਾਜੇ ਦਸ਼ਰਥ ਤੋਂ ਬੇਅੰਤ ਦਾਨ ਅਤੇ ਮਾਨ ਲੈ ਕੇ ਵੱਡੀ ਸੋਭਾ ਪਾ ਰਹੇ ਸਨ। ਪ੍ਰਸੰਨ ਲੋਕ ਜੇ ਭਏ ਸੋ ਜਾਤ ਕੌਣ ਤੇ ਕਹੇ। ਜਿੰਨੇ ਲੋਕ ਪ੍ਰਸੰਨ ਹੋਏ ਸਨ, ਉਹਨਾਂ ਦਾ ਬਿਰਤਾਂਤ ਕਿਸ ਪਾਸੋਂ ਕਿਹਾ ਜਾ ਸਕਦਾ ਹੈ? ਵਿਮਾਨ ਆਸਮਾਨ ਕੇ ਪਛਾਨ ਮੌਨ ਹੁਐ ਰਹੇ। ਆਕਾਸ਼ ਦੇ ਦੇਵਤਿਆਂ ਦੇ ਵਿਮਾਨ ਖੁਸ਼ੀ ਨੂੰ ਪਛਾਣ ਕੇ ਚੁੱਪ ਹੋ ਗਏ ਸਨ। ਹੁਤੀ ਜਿੱਤੀ ਅਪਸਰਾ ਚੱਲੀ ਸਵਰਗ ਛੋਰ ਕੈ। ਇੰਦਰ ਦੇ ਦਰਬਾਰ ਦੀਆਂ ਜਿੰਨੀਆਂ ਅਪਸਰਾਵਾਂ ਹੁੰਦੀਆਂ ਹਨ, ਉਹ ਸਭ ਸਵਰਗ ਨੂੰ ਛੱਡ ਕੇ ਚਲੀਆਂ ਆਈਆਂ। ਬਿਸੇਖ ਹਾਏ ਭਾਏ ਕੈ ਨਚੰਤ ਅੰਗ ਮੋਰ ਕੈ। ਖਾਸ ਤਰ੍ਹਾਂ ਦੇ ਹਾਵ ਭਾਵ ਕਰਕੇ ਅਤੇ ਅੰਗ ਮੋੜ ਮੋੜ ਕੇ ਨੱਚਦੀਆਂ ਸਨ। ਬੇਅੰਤ ਭੂਪ ਰਿੱਝਹੀ ਅਨੰਤ ਦਾਨ ਪਾਵਹੀ। ਅਨੇਕਾਂ ਰਾਜੇ ਉਹਨਾਂ ਦਾ ਨਾਚ ਵੇਖ ਕੇ ਖੁਸ਼ ਹੁੰਦੇ ਸਨ ਅਤੇ ਉਹ ਉਹਨਾਂ ਤੋਂ ਬੇਅੰਤ ਦਾਨ ਇਨਾਮ ਪਾਉਂਦੀਆਂ ਸਨ। ਬਿਲੋਕ ਅਛਰਾਨ ਕੋ ਅਪਸਰਾ ਲਜਾਵਹੀ। ਨੱਚਣ ਵਾਲੀਆਂ ਨੂੰ ਵੇਖ ਕੇ ਸਵਰਗ ਦੀਆਂ ਅਪਸਰਾਵਾਂ ਲਜਾਉਂਦੀਆਂ ਸਨ। ਅਨੰਤ ਦਾਨ ਮਾਨ ਦੈ ਬੁਲਾਏ ਸੂਰਮਾ ਲਏ। ਕਈ ਤਰ੍ਹਾਂ ਦੇ ਦਾਨ ਅਤੇ ਸਨਮਾਨ ਦੇ ਕੇ ਸੂਰਮਿਆਂ ਨੂੰ ਸੱਦ ਲਿਆ। ਤੁਰੰਤ ਸੈਨ ਸੰਗ ਦੈ ਦਸੋ ਦਿਸਾਂ ਪਠੈ ਦਏ। ਅਤੇ ਉਹਨਾਂ ਨੂੰ ਤਕੜੀ ਸੈਨਾ ਦੇ ਕੇ ਦਸ਼ਾਂ ਦਿਸ਼ਾਵਾਂ ਵਿੱਚ ਭੇਜ ਦਿੱਤਾ। ਨਰੇਸ ਦੇਸ ਦੇਸ ਕੇ ਨਿਰਪੇਸ ਪਾਏ ਪਾਰੀਆਂ। ਉਹਨਾਂ ਨੇ ਦੇਸ਼ਾਂ ਦੇਸ਼ਾਂ ਦੇ ਰਾਜਿਆਂ ਨੂੰ ਜਿੱਤ ਕੇ ਮਹਾਰਾਜਾ ਦਸ਼ਰਥ ਦੇ ਚਰਨੀ ਪਾ ਦਿੱਤਾ। ਮਹੇਸ਼ ਜੀਤ ਕੈ ਸਭੈ ਸੋ ਛਤਰ ਪੱਤਰ ਢਾਰੀਆਂ। ਇਸ ਤਰ੍ਹਾਂ ਨਾਲ ਸਾਰਿਆਂ ਰਾਜਿਆਂ ਮਹੇਸ਼ ਨੂੰ ਜਿੱਤ ਕੇ ਦਸ਼ਰਥ ਨੇ ਆਪਣੇ ਸਿਰ ਉੱਪਰ ਛਤਰ ਅਤੇ ਚੋਰ ਝੁਲਵਾਇਆ। ਰੁਆਮਲ ਛੰਦ। ਜੀਤ ਜੀਤ ਨਿਰਪ ਨਰੇਸੁਰ ਸਤਰ ਮਿੱਤਰ ਬੁਲਾਏ। ਦਸ਼ਰਥ ਮਹਾਰਾਜੇ ਨੇ ਸਾਰੇ ਰਾਜਿਆਂ ਨੂੰ ਜਿੱਤ ਜਿੱਤ ਕੇ ਸਾਰੇ ਮਿੱਤਰ ਅਤੇ ਸ਼ਤਰੂ ਬੁਲਾ ਲਏ। ਵਿਪਰ ਆਦ ਵਿਸ਼ਿਸ਼ਟ ਤੇ ਲੈ ਕੈ ਸਭੈ ਰਿਖ ਰਾਏ।
ਵਸ਼ਿਸ਼ਟ ਆਦਿ ਤੋਂ ਲੈ ਕੇ ਸਾਰੇ ਬ੍ਰਾਹਮਣ ਅਤੇ ਰਾਜਸ਼੍ਰੀ ਬੁਲਾ ਲਏ। ਕ੍ਰੁੱਧ ਜੁੱਧ ਕਰੇ ਘਨੇ ਅਵਗਾਹੇ ਗਾਹੇ ਸੁਦੇਸ। ਸੈਨਾ ਨੇ ਕ੍ਰੋਧਵਾਨ ਹੋ ਕੇ ਬੜੇ ਯੁੱਧ ਕੀਤੇ, ਨਾ ਗਾਹੇ ਜਾ ਸਕਣ ਵਾਲੇ ਦੇਸ਼ਾਂ ਨੂੰ ਵੀ ਗਾਹ ਲਿਆ। ਆਨ ਆਨ ਅਵਧੇਸ ਕੇ ਪਗ ਲਾਗੀਆਂ ਅਵਨੇਸ। ਸਾਰੇ ਰਾਜੇ ਅਯੋਧਿਆ ਵਿੱਚ ਆ ਆ ਕੇ ਦਸ਼ਰਥ ਦੇ ਪੈਰੀ ਪਏ। ਭਾਂਤ ਭਾਤਨ ਦੈ ਲਏ ਸਨਮਾਨ ਆਨ ਨਿਰਪਾਲ। ਤਰ੍ਹਾਂ ਤਰ੍ਹਾਂ ਦੇ ਪਦਾਰਥ ਰਾਜਿਆਂ ਨੂੰ ਭੇਟਾ ਕੀਤੇ ਅਤੇ ਰਾਜੇ ਦਸ਼ਰਥ ਪਾਸੋਂ ਵੀ ਸਨਮਾਨ ਪ੍ਰਾਪਤ ਕੀਤੇ। ਅਰਬ ਖਰਬਨ ਦਰਬ ਦੈ ਗਜ ਰਾਜ ਬਾਜ ਵਿਸਾਲ। ਅਰਬਾਂ ਖਰਬਾਂ ਦੀ ਦੌਲਤ ਅਤੇ ਸ੍ਰੇਸ਼ਟ ਹਾਥੀ ਅਤੇ ਘੋੜੇ ਵੀ ਬਹੁਤ ਦਿੱਤੇ ਗਏ। ਹੀਰ ਚੀਰਨ ਕੋ ਸਕੈ ਗਨ ਜਟਤ ਜੀਨ ਜਰਾਏ। ਹੀਰਿਆਂ ਜੜੇ ਬਸਤਰ ਅਤੇ ਸੋਨੇ ਦੀਆਂ ਜੜਾਊ ਜੀਨਾਂ ਨੂੰ ਕੌਣ ਗਿਣ ਸਕਦਾ ਹੈ? ਭਾਉ ਭੂਖਣ ਕੋ ਕਹੈ ਬਿਧ ਤੇ ਨਾ ਜਾਤ ਬਤਾਏ। ਅਤੇ ਗਹਿਣਿਆਂ ਦੀ ਮਹਿਮਾ ਕੌਣ ਕਹਿ ਸਕਦਾ ਹੈ? ਬ੍ਰਹਮਾ ਤੋਂ ਵੀ ਦੱਸੀ ਨਹੀਂ ਜਾ ਸਕਦੀ। ਪਸਮ ਬਸਤਰ ਪੰਡਬਰਾਦਿਕ ਦੀਏ ਭੂਪਨ ਭੂਪ। ਪਸ਼ਮ ਅਤੇ ਰੇਸ਼ਮ ਦੇ ਬਸਤਰ ਰਾਜਿਆਂ ਨੂੰ ਰਾਜੇ ਦਸ਼ਰਥ ਨੇ ਦਿੱਤੇ। ਰੂਪ ਅਰੂਪ ਸਰੂਪ ਸੋਭਿਤ ਕੌਣ ਇੰਦਰ ਕਰੂਪ। ਉਹ ਰਾਜੇ ਉਪਮਾ ਤੋਂ ਰਹਿਤ ਰੂਪ ਵਾਲੇ ਸਨ। ਉਹਨਾਂ ਦੇ ਸਰੂਪ ਦੀ ਸ਼ੋਭਾ ਸਾਹਮਣੇ ਇੰਦਰ ਵੀ ਕਰੂਪ ਲੱਗਦਾ ਸੀ। ਦੁਸ਼ਟ ਪੁਸ਼ਟ ਤਰਸੈ ਸਭੈ ਥਰ ਹਰਿਓ ਸੁਣ ਗਿਰ ਰਾਏ। ਸਾਰੇ ਵੱਡੇ ਵੱਡੇ ਵੈਰੀ ਕੰਬ ਗਏ। ਦਾਨ ਨੂੰ ਸੁਣ ਕੇ ਸੁਮੇਰ ਪਰਬਤ ਤਿੜਕ ਗਿਆ ਅਤੇ ਕਾਟ ਕਾਟਿਨ ਦੈ ਮੁਝੈ ਨਿਪ ਬਾਟ ਬਾਟ ਲੁਟਾਏ। ਸੋਚਣ ਲੱਗਿਆ ਕਿ ਰਾਜਾ ਦਸ਼ਰਥ ਮੈਨੂੰ ਵੀ ਕੱਟ ਕੱਟ ਕੇ ਵੰਡ ਵੰਡ ਕੇ ਕਿਧਰੇ ਲੁਟਾ ਨਾ ਦੇਵੇ। ਵੇਦ ਧੁਨ ਕਰ ਕੈ ਸਭੈ ਦਿਜ ਕੀਅਸ ਜਗ ਆਰੰਭ। ਵੇਦਾਂ ਦੀ ਧੁਨੀ ਨਾਲ ਸਾਰਿਆਂ ਬ੍ਰਾਹਮਣਾਂ ਨੇ ਯੱਗ ਦਾ ਆਰੰਭ ਕੀਤਾ। ਭਾਂਤ ਭਾਂਤ ਬੁਲਾਏ ਹੋਮਤ ਰਿਤ ਜਾਨ ਅਸੰਭ। ਤਰ੍ਹਾਂ ਤਰ੍ਹਾਂ ਦੇ ਪ੍ਰੋਹਿਤ ਰਿਤ ਜਾਨ ਬੁਲਾ ਜੋ ਅਮੋਲਕ ਪਦਾਰਥ ਹੋਮ ਕਰਦੇ ਸਨ। ਅਧਿਕ ਮੁਨਬਰ ਜੋ ਕੀਓ ਬਿਧ ਪੂਰਬ ਹੋਮ ਬਨਾਏ। ਬਹੁਤੇ ਮੁਨੀਆਂ ਨੇ ਵਿਧੀ ਪੂਰਵਕ ਬਣਾ ਕੇ ਜੋ ਬਲੀਆਂ ਹੋਮ ਕੀਤੀਆਂ ਸਨ। ਜਗ ਕੁੰਡੈ ਤੇ ਉਠੇ ਤਬ ਜਗ ਪੁਰਖ ਅਕੁਲਾਏ।
ਉਹਨਾਂ ਕਰਕੇ ਉਦੋਂ ਹੀ ਯੱਗ ਪੁਰਸ਼ ਵਿਆਕੁਲ ਹੋ ਕੇ ਯੱਗ ਕੁੰਡ ਵਿੱਚੋਂ ਉੱਠ ਖੜੋਤਾ। ਖੀਰ ਪਾਤਰ ਕਢਾਏ ਲੈ ਕਰ ਦੀਨ ਨਿਪ ਕੇ ਆਨ। ਯੱਗ ਪੁਰਸ਼ ਨੇ ਆਪਣੇ ਹੱਥ ਵਿੱਚ ਖੀਰ ਦਾ ਬਰਤਨ ਕੱਢ ਕੇ ਰਾਜੇ ਨੂੰ ਆਣ ਦਿੱਤਾ। ਭੂਪ ਭਾਏ ਪ੍ਰਸੰਨ ਭਇਓ ਜਿਮ ਦਾਰ ਦੀ ਲੈ ਦਾਨ। ਰਾਜਾ ਦਸ਼ਰਥ ਉਸ ਨੂੰ ਪ੍ਰਾਪਤ ਕਰਕੇ ਇਸ ਤਰ੍ਹਾਂ ਪ੍ਰਸੰਨ ਹੋਇਆ ਜਿਸ ਤਰ੍ਹਾਂ ਕੰਗਲਾ ਦਾਨ ਲੈ ਕੇ ਪ੍ਰਸੰਨ ਹੁੰਦਾ ਹੈ। ਚਤਰ ਭਾਗ ਕਰਿਓ ਤਿਸੈ ਨਿਜ ਪਾਨ ਲੈ ਨਿਪਰਾਏ। ਦਸ਼ਰਥ ਨੇ ਖੀਰ ਨੂੰ ਆਪਣੇ ਹੱਥ ਵਿੱਚ ਲੈ ਕੇ ਉਸ ਦੇ ਚਾਰ ਹਿੱਸੇ ਕਰ ਦਿੱਤੇ। ਏਕ ਏਕ ਦਇਓ ਦੂਹੂ ਤ੍ਰਿਯ ਏਕ ਕੋ ਦੋਏ ਪਾਏ। ਇੱਕ ਇੱਕ ਹਿੱਸਾ ਦੋਹਾਂ ਰਾਣੀਆਂ ਨੂੰ ਦਿੱਤਾ ਅਤੇ ਇੱਕ ਰਾਣੀ ਸੁਮਿਤਰਾ ਨੂੰ ਦੋ ਹਿੱਸੇ ਦੇ ਦਿੱਤੇ। ਗਰਭਵੰਤ ਭਈ ਤ੍ਰਿਯੋ ਤ੍ਰਿਯ ਛੀਰ ਕੋ ਕਰ ਪਾਨ। ਉਸ ਖੀਰ ਨੂੰ ਪੀਣ ਨਾਲ ਤਿੰਨੋਂ ਇਸਤਰੀਆਂ ਗਰਭਵਤੀ ਹੋ ਗਈਆਂ। ਤਾਹੇ ਰਾਖਤ ਭੀ ਭਲੋ 10 ਦੋਏ ਮਾਸ ਪ੍ਰਮਾਨ। 12 ਮਹੀਨੇ ਤੱਕ ਉਹਨਾਂ ਨੇ ਉਸ ਗਰਭ ਨੂੰ ਧਾਰਨ ਕਰੀ ਰੱਖਿਆ। ਮਾਸ ਤ੍ਰਿਦਸਮੋ ਚੜਿਓ ਤਬ ਸੰਤਨ ਹੇਤ ਉਧਾਰ। 13ਵਾਂ ਮਹੀਨਾ ਜਦ ਚੜਿਆ ਤਾਂ ਸੰਤਾਂ ਦੇ ਉਧਾਰ ਲਈ ਰਾਵਨਾਰ ਪ੍ਰਗਟ ਭਏ ਜਗ ਆਨ ਰਾਮ ਅਵਤਾਰ। ਰਾਵਣ ਦੇ ਵੈਰੀ ਰਾਮ ਅਵਤਾਰ ਜਗਤ ਵਿੱਚ ਆ ਕੇ ਪ੍ਰਗਟ ਹੋਏ। ਭਰਤ ਲਛਮਨ ਸ਼ਤਰੂਘਨ ਪੁਨ ਭਏ ਤੀਨ ਕੁਮਾਰ। ਫਿਰ ਭਰਤ, ਲਛਮਨ ਅਤੇ ਸ਼ਤਰੂਘਨ ਤਿੰਨ ਕੁਮਾਰ ਹੋਰ ਹੋਏ। ਭਾਤ ਭਾਤਨ ਬੀਜਿਅੰ ਨਿਪ ਰਾਜ ਬਾਜਨ ਦਵਾਰ। ਰਾਜੇ ਦੇ ਦੁਆਰ ਤੇ ਕਈ ਤਰ੍ਹਾਂ ਦੇ ਵਾਜੇ ਵੱਜਣ ਲੱਗੇ। ਪਾਏ ਲਾਗ ਬੁਲਾਏ ਵਿਪਨ ਦੀਨ ਦਾਨ ਦੁਰੰਤ। ਬ੍ਰਹਮਾ ਨੂੰ ਬੁਲਾ ਕੇ ਉਹਨਾਂ ਦੇ ਪੈਰੀ ਲੱਗ ਕੇ ਬਹੁਤ ਦਾਨ ਦਿੱਤੇ। ਸਤਰ ਨਾਸਤ ਹੋਏਗੇ ਸੁਖ ਪਾਏ ਹੈ ਸਭ ਸੰਤ। ਹੁਣ ਵੈਰੀ ਨਸ਼ਟ ਹੋਣਗੇ ਅਤੇ ਸਭ ਸੰਤ ਸੁਖ ਪਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।